Saunkan Saunkne ਦੋ ਦਾ ਦਰਸ਼ਕਾਂ ਨੂੰ ਕਾਫੀ ਦੇਰ ਤੋਂ ਇੰਤਜ਼ਾਰ ਸੀ, ਕਿਉਂਕਿ Saunkan Saunkne ਦਾ ਪਾਰਟ ਇੱਕ ਦਰਸ਼ਕਾਂ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ। ਉਸ ਨੂੰ ਲੈ ਕੇ ਦੂਸਰਾ ਪਾਰਟ ਵੀ ਰਿਲੀਜ਼ ਹੋ ਚੁੱਕਾ ਹੈ। ਦਰਸ਼ਕ ਕੁਝ ਦਰਸ਼ਕਾਂ ਦਾ ਦੇਖਣਾ ਜੇ ਬਾਕੀ ਹੈ ਤੇ ਕਈਆਂ ਨੇ ਦੇਖ ਚੁੱਕਿਆ, ਕਈਆਂ ਵੱਲੋਂ ਪਸੰਦ ਕੀਤੀ ਜਾ ਰਹੀ ਹੈ, ਕਈਆਂ ਵੱਲੋਂ ਨਾਪਸੰਦ ਕੀਤੀ ਜਾ ਰਹੀ ਹੈ। ਉਸ ਨੂੰ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਮੌਜੂਦ ਨੇ ਸਿੰਮੀ ਧਾਲੀਵਾਲ ਤੇ ਗਗਨਦੀਪ ਸਿੰਘ। ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਤਿੰਨ ਵਿਆਹ ਕਰਵਾਉਣੇ ਸਹੀ ਆ ਅਸਲ ਜ਼ਿੰਦਗੀ ਦੇ ਵਿੱਚ? ਜਿਵੇਂ ਮੂਵੀ ਦੇ ਵਿੱਚ ਤਿੰਨ ਵਿਆਹ ਦਿ- ਦਿਖਾ ਦਿੱਤੇ ਗਏ, ਅਸਲ ਜ਼ਿੰਦਗੀ ਵਿੱਚ ਹੀ ਜੇ ਕੋਈ ਤਿੰਨ ਵਿਆਹ ਕਰਵਾ ਲਵੇ ਫਿਰ ਕੀ ਹੋਵੇ?
ਬਿਲਕੁਲ ਗਲਤ ਆ। ਕਿਉਂ ਗਗਨ?
ਜੀ।
ਇੱਕ ਮੁੰਡਾ ਹੋਣ ਦੇ ਨਾਤੇ ਮੈਂ ਤੈਨੂੰ ਪੁੱਛਣਾ ਚਾਹੂੰਗੀ ਕਿ ਤੈਨੂੰ ਕੀ ਲੱਗਦਾ, ਜਿਹੜੀ ਅੱਜ ਮੂਵੀ ਰਿਲੀਜ਼ ਕੀਤੀ ਗਈ ਹੈ, ਕਿਤੇ ਨਾ ਕਿਤੇ ਸਾਡੀ ਆਉਣ ਵਾਲੀ ਪੀੜ੍ਹੀ ਤੇ ਇਸ ਦਾ ਅਸਰ ਹੋਏਗਾ?
ਜੀ। ਹੂੰ।
ਕਿਉਂਕਿ ਆਇਨਾ ਮੰਨਿਆ ਜਾਂਦਾ ਫਿਲਮਾਂ ਨੂੰ ਸਾਡੀ ਜ਼ਿੰਦਗੀ ਦਾ, ਸਾਡੀ ਜ਼ਿੰਦਗੀ ਨੂੰ ਫਿਲਮਾਂ ਕਿਹਾ ਜਾਂਦਾ ਕਿ ਫਿਲਮਾਂ ਦੇ ਵਿੱਚ ਸਾਡੀ ਜ਼ਿੰਦਗੀ ਦਿਖਾਈ ਜਾਂਦੀ ਆ।
ਹੂੰ। ਜੀ।
ਤੇ ਜੇ ਗੱਲ ਕਰ ਲਈ ਜਾਵੇ, ਕਈ ਫਿਲਮਾਂ ਇਹੋ ਜਿਹੀਆਂ ਨੇ ਕਿਸੇ ਜ਼ਿੰਦਗੀ ਦੇ ਆਧਾਰਿਤ ਬਣਦੀਆਂ ਨੇ।
ਜੀ।
ਪਰ ਜੇ ਇਸ ਮੂਵੀ ਦੀ ਗੱਲ ਕਰ ਲਈ ਜਾਵੇ, ਸਵਾਲ ਇੱਥੇ ਇਹ ਉੱਠਦਾ ਹੈ ਕਿ ਕੀ ਦੋ ਘਰ ਵਾਲੀਆਂ ਤੋਂ ਇੱਕ, ਚਲੋ ਇੱਕ ਦੇ ਬੱਚਾ ਨਹੀਂ ਹੋਇਆ, ਮਜਬੂਰੀ ਬਣ ਜਾਂਦੀ ਹੈ ਬੰਦੇ ਦਾ ਦੂਜਾ ਵਿਆਹ ਕਰਾ ਕਰਾ ਲੈਣਾ, ਪਰ ਤੀਜਾ ਵਿਆਹ ਕਰਾ ਲੈਣਾ ਕੀ ਮਜਬੂਰੀ ਹੈ?
ਹੂੰ ਹੂੰ।
ਇਸ ਦੇ ਇਸ ਨੂੰ ਕਿਵੇਂ ਦੇਖਦੇ ਹੋ ਇੱਕ ਇੱਕ ਮੁੰਡਾ ਹੁੰਦੇ ਹੋਏ?
ਮੇਰੇ ਹਿਸਾਬ ਨਾਲ ਗਲਤ ਆ, ਕਿਉਂਕਿ ਪਿਆਰ ਬੰਦੇ ਨੂੰ ਹਮੇਸ਼ਾ ਇੱਕ ਵਾਰ ਹੁੰਦਾ ਆ।
ਹੂੰ ਹੂੰ
ਅ, ਫਿਰ ਦੂਜੇ ਪਾਸੇ ਜੇਕਰ ਮੈਂ ਗੱਲ ਕਰਾਂ ਤਾਂ ਹਰ ਇੱਕ ਨੂੰ ਹਰ ਇੱਕ ਤੇ ਬੰਦੇ ਨੂੰ ਪਿਆਰ ਨਹੀਂ ਹੋ ਸਕਦਾ। ਤੇ ਮੇਰੇ ਹਿਸਾਬ ਨਾਲ ਤਾਂ ਗਲਤ ਆ, ਕਿਉਂਕਿ ਤਿੰਨ ਵਿਆਹ ਤਾਂ ਮੈਨੂੰ ਲੱਗਦਾ ਵੀ ਗਲਤ ਹੈ ਇਹ ਚੀਜ਼।
ਬਿਲਕੁਲ ਗਲਤ। ਇਸ ਕਰਕੇ ਜੇ ਇੱਕ ਮੁੰਡਾ ਗਲਤ ਕਹਿ ਰਿਹਾ ਤਾਂ ਫਿਰ ਕਿਤੇ ਨਾ ਕਿਤੇ ਇਹ ਜਿਹੜੀ ਸੇਧ ਇਸ ਮੂਵੀ ਦੇ ਜ਼ਰੀਏ ਦਿੱਤੀ ਗਈ ਹੈ ਲੋਕਾਂ ਨੂੰ, ਗਲਤ ਆ। ਵਰਸ਼ਾ ਜੀ, ਗੱਲ ਕਰ ਲਈ ਆਪਾਂ ਮੂਵੀ ਦੇਖੀ, ਮੂਵੀ ਦੇ ਵਿੱਚ ਗਗਨ ਕੁਝ ਵੀ ਇਹੋ ਜਿਹਾ ਨਹੀਂ ਸੀਗਾ ਜੋ ਸਾਡੀ ਫੈਮਿਲੀ ਬੈਠ ਕੇ ਦੇਖ ਸਕੇ।
ਹੂੰ
ਪਹਿਲੀ ਗੱਲ ਤਾਂ ਡਬਲ ਮੀਨਿੰਗ ਗੱਲਾਂ ਉਸ ਦੇ ਵਿੱਚ
ਜੀ।
ਬਹੁਤ ਜ਼ਿਆਦਾ ਗੱਲਾਂ ਕੀਤੀਆਂ ਡਬਲ
ਬਹੁਤ ਜ਼ਿਆਦਾ ਹੋਈਆਂ।
ਜੀ।
ਮੀਨਿੰਗ ਉਹਦੇ ਵਿੱਚ।
ਉਸ ਦੇ ਵਿੱਚ ਜੇ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਜਾਈਏ, ਕਹਿਣ ਨੂੰ ਤਾਂ ਕਹਿ ਦਿੰਦੇ ਕਿ ਫੈਮਿਲੀ ਮੂਵੀ ਆ, ਫੈਮਿਲੀ ਦੇਖੇਗੀ ਬੈਠ ਕੇ, ਪਰ ਜੇ ਡਬਲ ਮੀਨਿੰਗ ਦੀਆਂ ਗੱਲਾਂ ਕਰ ਲਈਏ ਅਸੀਂ, ਤਾਂ ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਉੱਥੇ ਨਹੀਂ ਲਿਜਾ ਕੇ ਬਿਠਾ ਸਕਦੇ, ਆਪਣੇ ਬਜ਼ੁਰਗਾਂ ਨੂੰ ਨਹੀਂ ਲਿਜਾ ਕੇ ਬਿਠਾ ਸਕਦੇ, ਉਹ ਮੂਵੀ ਜਿਹੜੀ ਆ ਅਸੀਂ ਨਹੀਂ ਦੇਖ ਸਕਦੇ
ਹੂੰ। ਜੀ। ਹੂੰ। ਹੂੰ।
ਜਿਵੇਂ ਕਿ ਮੈਂ ਮੂਵੀ ਦੇਖ ਕੇ ਆ ਚੁੱਕੀ ਹਾਂ, ਮੈਨੂੰ ਤਾਂ ਇਸ ਹੱਦ ਤੱਕ ਡਬਲ ਮੀਨਿੰਗ ਗੱਲ ਲੱਗੀ ਕਿ ਕੋਈ ਵੀ ਬੱਚਾ ਅਠਾਰਾਂ ਪਲੱਸ ਤੋਂ ਕੋਈ ਜਾ ਹੀ ਨਹੀਂ ਸਕਦਾ।
ਜੀ। ਹੂੰ
ਅਠਾਰਾਂ ਪਲੱਸ ਤੋਂ ਮਤਲਬ ਇੰਨੀ ਜ਼ਿਆਦਾ ਅ, ਮਤਲਬ ਡਬਲ ਮੀਨਿੰਗ ਉਹਦੇ ਵਿੱਚ ਗੱਲਾਂ ਕੀਤੀਆਂ ਹੋਈਆਂ। ਉਹਦੇ ਵਿੱਚ ਦਿਖਾਇਆ ਗਿਆ ਕਿ ਦੋ ਘਰ ਵਾਲੀਆਂ ਨੇ ਘਰ ਵਾਲੇ ਨੂੰ ਪਾਗਲ ਕਰਤਾ ਤੇ ਤੀਜੀ ਵਿਆਹ ਲਿਆ। ਇਹ ਕੀ ਗੱਲ ਹੋਈ?
ਬਿਲਕੁਲ। ਦੇਖੋ, ਪਤਾ ਕੀ ਹੁੰਦਾ ਕਿ ਜਦੋਂ ਇਹ ਕਨਸੈਪਟ ਆਉਂਦਾ, ਜਿਵੇਂ ਮੈਂ ਪਹਿਲਾਂ ਹੀ ਕਿਹਾ, ਮਜਬੂਰੀ ਵਸ਼ ਬੰਦਾ ਦੂਜਾ ਵਿਆਹ ਕਰਵਾਉਂਦਾ, ਉਸ ਨੂੰ ਸਮਾਜ ਸਵੀਕਾਰ ਵੀ ਕਰ ਲੈਂਦਾ ਤੇ ਕਿਸੇ ਤੇ ਬੁਰਾ ਅਸਰ ਵੀ ਨਹੀਂ ਪੈਂਦਾ, ਕਿਉਂਕਿ ਮਜਬੂਰੀ ਵਸ਼ ਬੰਦੇ ਨੇ ਵਿਆਹ ਕਰਵਾਇਆ।
ਹੂੰ। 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 ਹੂੰ।
ਪਰ ਜਦੋਂ ਮਜਬੂਰੀ ਤੋਂ ਹਟ ਕੇ ਬੰਦਾ ਆਪਣੇ, ਕਹਿ ਸਕਦੇ ਹਾਂ ਕਿ ਆਪਣੀ ਭਾਵਨਾਵਾਂ ਨੂੰ ਪੂਰਾ ਕਰਨ ਦੇ ਲਈ ਆਪਣੀਆਂ ਭਾਵਨਾਵਾਂ ਨੂੰ ਕੰਟਰੋਲ ਨਹੀਂ ਕਰ ਸਕਦਾ, ਫਿਰ ਤੀਜਾ ਵਿਆਹ ਕਰਾ ਰਿਹਾ, ਤਾਂ ਅਸੀਂ ਸਮਾਜ ਨੂੰ ਜਿਹੜੀ ਆ ਚੰਗੀ ਸੇਧ ਨਹੀਂ ਦੇ ਰਹੇ।
ਨਹੀਂ ਮਿਲਦੀ।
ਮੁੰਡਿਆਂ ਤੇ ਨੌਜਵਾਨ ਮੁੰਡਿਆਂ ਤੇ ਨੌਜਵਾਨ ਕੁੜੀਆਂ ਤੇ ਇਸ ਦਾ ਗਹਿਰਾ ਅਸਰ ਹੋ ਸਕਦਾ, ਕਿਉਂਕਿ ਹਰ ਇੱਕ ਗਾਣੇ ਦਾ, ਚਾਹੇ ਆਪਾਂ ਜਦੋਂ ਕਹਿ ਦਿੰਦੇ ਹਾਂ ਕਿ ਵੀ ਆਪਾਂ ਹੁਣ ਗਾਣੇ ਜਿਹੜੇ ਆ ਗੈਂਗਸਟਰਵਾਦ ਦੇ ਤੇ ਗਨ ਕਲਚਰ ਵਾਲੇ ਗਾਣੇ ਕਿਉਂ ਨਹੀਂ ਪ੍ਰਮੋਟ ਹੋਣ ਦਿੱਤੇ ਜਾਂਦੇ?
ਹੁੰਦਾ ਹੈ ਜੀ। ਹੂੰ।
ਇਸ ਕਰਕੇ ਨਹੀਂ ਹੋਣ ਦਿੱਤੇ ਜਾਂਦੇ ਕਿਉਂਕਿ ਉਸ ਦਾ ਅਸਰ ਨੌਜਵਾਨੀ ਪੀੜ੍ਹੀ ਤੇ ਪੈਂਦਾ।
ਹੂੰ। ਹੂੰ।
ਤਾਂ ਫਿਰ ਫਿਲਮਾਂ ਦਾ ਅਸਰ ਕਿਉਂ ਨਹੀਂ ਹੋਏਗਾ?
ਹੋਏਗਾ।
ਫਿਲਮਾਂ ਦੇ ਫਿਲਮਾਂ ਤੋਂ ਅਸੀਂ ਕਈ ਵਾਰ ਦੇਖਦੇ ਹਾਂ, ਆਪਾਂ ਨਿਊਜ਼ ਅਦਾਰੇ ਦੇ ਵਿੱਚ ਕੰਮ ਕਰਦੇ ਹਾਂ, ਕਈ ਖਬਰਾਂ ਇਹੋ ਜਿਹੀਆਂ ਸਾਡੇ ਸਾਹਮਣੇ ਆ ਜਾਂਦੀਆਂ ਨੇ ਕਿ ਜਿਸ ਦੇ ਵਿੱਚ ਕਿਹਾ ਜਾਂਦਾ ਕਿ ਫਲਾਣਾ ਸੀਰੀਅਲ ਦੇਖ ਕੇ, ਪੁਰਾਣੀ ਫਲਾਣੀ ਫਿਲਮ ਦੇਖ ਕੇ ਬੰਦੇ ਨੇ ਕ੍ਰਾਈਮ ਕੀਤਾ।
ਹੂੰ। ਹੂੰ।
ਜਿਵੇਂ ਕਿ ਤੁਸੀਂ ਇੱਕ ਐਗਜ਼ਾਮਪਲ ਹੋਰ ਦੇਖ ਸਕਦੇ ਹੋ, ਜਿਹੜੀ ਨੀਲੀ ਟੈਂਕੀ ਦੇ ਵਿੱਚ ਉਹਨੂੰ ਮਾਰਤਾ ਘਰ ਵਾਲੀ ਨੇ, ਆਪਣੇ ਹੀ ਘਰ ਵਾਲੇ ਨੂੰ ਪ੍ਰੇਮੀ ਦੇ ਚੱਕਰ 'ਚ ਵੱਢ ਕੇ ਸਿੱਟਤਾ।
ਮਾਫ ਕਰਨਾ। ਹੂੰ
ਉਸ ਤੋਂ ਬਾਅਦ ਹੀ ਕਿੰਨੇ ਹੋਰ ਕੇਸ ਵੀ ਆ ਗਏ।
ਹੂੰ
ਹੂੰ।
ਇਵੇਂ
ਉਹੀ ਕਿ ਜਦੋਂ ਆਪਾਂ ਇਹੋ ਜਿਹੀਆਂ ਚੀਜ਼ਾਂ ਦੇਖਦੇ ਆ ਨਾ ਗਗਨ, ਵਰਸ਼ਾ, ਤਾਂ ਉਹੋ ਜਿਹੀਆਂ ਚੀਜ਼ਾਂ ਵਾਪਰਨੀਆਂ ਸ਼ੁਰੂ ਹੋ ਜਾਂਦੀਆਂ ਨੇ।
ਹਾਂ ਜੀ।
ਸੋਸ਼ਲ ਮੀਡੀਆ ਤੇ ਵੀ ਸਾਨੂੰ ਉਹੋ ਜਿਹੀਆਂ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਹੂੰ।
ਇੱਕ ਕੇਸ ਹੁੰਦਾ ਰੇਪ ਦਾ, ਇੱਕ ਕੇਸ ਹੁੰਦਾ ਜਬਰ ਜਨਾਹ ਦਾ, ਇੱਕ ਕੇਸ ਕੋਈ ਹੁੰਦਾ ਆ, ਉਸ ਤੋਂ ਬਾਅਦ ਪਤਾ ਨਹੀਂ ਕਿੰਨੇ ਕੇਸ ਆ ਜਾਂਦੇ, ਚਾਹੇ ਉਹ ਪਹਿਲਾਂ ਹੁੰਦੇ ਵੀ ਹੋਣ, ਸਾਡੀ ਨਜ਼ਰਾਂ 'ਚ ਨਹੀਂ ਆਉਂਦੇ, ਪਰ ਜਦੋਂ ਇੱਕ ਕੇਸ ਹੋ ਜਾਂਦਾ ਫਿਰ ਉਸਦੇ ਦਸ ਕੇਸ ਬਣ ਕੇ ਨਿਕਲ ਕੇ ਸਾਹਮਣੇ ਆ ਜਾਂਦੇ।
ਜੀ।
ਤਾਂ ਫਿਰ ਇਹ ਮੂਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਜੇ ਅੱਜ ਦਿਖਾਈ ਗਈ ਆ ਤਾਂ ਅਸਰ ਇਸ ਦਾ ਹੋਵੇਗਾ, ਦਸ ਬੰਦੇ ਇਸ ਦਾ ਦਾ ਫਾਇਦਾ ਵੀ ਚੱਕ ਸਕਦੇ ਆ।
ਹੂੰ।
ਅਗਲਾ ਐਗਜ਼ਾਮਪਲ ਹੀ ਦਿੰਦੇ ਆ, ਅਗਲੇ ਕਹਿ ਦਿੰਦੇ ਆ ਵੀ ਉਹ ਉਹ 'ਚ ਵੀ ਤਾਂ ਹੋਇਆ ਸੀ, ਇਹ 'ਚ ਵੀ ਹੋ ਸਕਦਾ।
ਹੂੰ
ਮਜਬੂਰੀ ਵਸ਼ ਆ ਤਾਂ ਕਈ ਵਾਰ ਬੰਦਾ ਆਪਣੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਵੀ ਹੋ ਸਕਦਾ। ਇੱਕ ਦੀ ਯਾਦ ਆਉਂਦੀ ਆ, ਦੂਜੇ ਦੀ ਯਾਦ ਆਉਂਦੀ ਆ, ਤੀਜੇ ਨਾਲ ਵਿਆਹ ਕਰਾ ਲਓ।
ਹੂੰ
ਹੂੰ।
ਇਸ ਦਾ ਕੋਈ ਮਤਲਬ ਨਹੀਂ ਬਣਦਾ।
ਉਸ ਮੂਵੀ 'ਚ ਵੀ ਇਵੇਂ ਦਿਖਾਇਆ ਗਿਆ, ਜਦੋਂ ਤਿੰਨਾਂ ਨਾਲ ਵਿਆਹ ਹੋ ਜਾਂਦਾ, ਤਿੰਨੇ ਆਪਣੇ ਘਰ ਚਲੀ ਜਾਂਦੀਆਂ, ਛੱਡ ਕੇ ਚਲ ਜਾਂਦੀਆਂ।
ਹੂੰ
ਉਸ ਤੋਂ ਬਾਅਦ ਇੱਕ ਦਿਨ ਕਹਿੰਦਾ ਕਿ ਮੈਨੂੰ ਆਪਣੀ ਪਹਿਲੀ ਘਰ ਵਾਲੀ ਦੀ ਯਾਦ ਆ ਰਹੀ, ਦੂਜੇ ਦਿਨ ਕਹਿੰਦਾ ਮੈਨੂੰ ਦੂਜੀ ਘਰ ਵਾਲੇ ਦੀ ਯਾਦ ਆ ਰਹੀ, ਤੀਜੀ ਕਹਿੰਦਾ ਮੈਨੂੰ ਵਿਦੇਸ਼ਣ ਦੀ ਯਾਦ ਆ ਰਹੀ ਜਿਹੜੀ ਮੇਰੀ ਤੀਜੀ ਘਰ ਵਾਲੀ।
ਹੂੰ ਹੂੰ
ਇਸ ਤੋਂ ਮਤਲਬ ਗਰਲਸ ਆਇਆ ਗਰਲਸ ਹੋਸਟਲ ਦੇ ਲਿਆ ਕੇ ਗਰਲਸ ਹੋਸਟਲ ਬਣਾ ਰੱਖਿਆ ਦਿਲ ਨੂੰ।
ਨਹੀਂ ਨਹੀਂ ਮੈਮ, ਜਿਵੇਂ ਆਪਾਂ ਸੀ I D ਦੇਖਦੇ ਹਾਂ, ਸੀ I D ਦੇਖ ਕੇ ਕ੍ਰਾਈਮ ਕਰਨਾ ਉਸ ਤਰੀਕੇ ਨਾਲ ਸ਼ੁਰੂ ਕਰ ਦਿੰਦੇ ਆ, ਉਵੇਂ ਫਿਲਮ ਫਿਲਮ ਨੂੰ ਜੇਕਰ ਆਪਾਂ ਦੇਖਾਂਗੇ, ਆਉਣ ਵਾਲੇ ਜਿਹੜੇ ਆਪਣੇ ਯੂਥ ਆ, ਨੌਜਵਾਨ ਆ, ਉਹ ਵੀ ਸੋਚੂਗੇ ਯਾਰ ਆਪਾਂ ਵੀ ਤਿੰਨ ਵਿਆਹ ਕਰਾਈਏ, ਹੈ ਨਾ?
ਜੀ ਬਿਲਕੁਲ। ਹੂੰ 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 ਮੈਂ ਕਹਿੰਦੀ ਹਾਂ ਕਿ ਇਹ ਕਰਾਈਏ ਨਹੀਂ, ਇਹ ਹੋ ਚੁੱਕਾ।
ਹੂੰ। ਜੀ।
ਦੇਖੋ, ਮੇਰੇ ਨੌਨ ਦੇ ਵਿੱਚ ਇੱਕ ਹੈਗਾ ਆ ਬੰਦਾ, ਉਹਨਾਂ ਨੇ, ਮੈਂ ਰਾਤ ਹੀ ਗੱਲ ਕਰ ਰਹੀ ਸੀ ਉਹਨਾਂ ਦੇ ਨਾਲ, ਹਾਲਾਂਕਿ ਸਾਡੀ ਨਾਰਮਲ ਗੱਲਬਾਤ ਚੱਲ ਰਹੀ ਸੀ, ਪਰ ਉਹਨਾਂ ਨੇ ਕਿਹਾ ਕਿ ਸਾਡੇ ਤਾਂ ਇੱਥੇ ਬਹੁਤ ਜ਼ਿਆਦਾ ਡਰਾਮਾ ਚੱਲ ਰਿਹਾ।
ਹੂੰ। ਹੂੰ।
ਮੈਂ ਕਿਹਾ ਕੀ ਹੋ ਗਿਆ, ਡਰਾਮਾ ਕਾਹਦਾ ਚੱਲ ਰਿਹਾ? ਕਹਿੰਦੇ ਐਵੇਂ ਕਰਕੇ ਗੱਲ ਹੋ ਗਈ ਕਿ ਸਾਡਾ ਮੁੰਡਾ, ਅਹ ਰਿਸ਼ਤੇਦਾਰੀ ਦੇ ਵਿੱਚ ਮੁੰਡਾ ਆ, ਉਹ ਕਹਿੰਦਾ ਵੀ ਮੈਂ ਆਪਣੀ ਘਰ ਵਾਲੀ ਦੀ ਭੈਣ ਜਿਹੜੀ ਆ ਉਹ ਲੈ ਕੇ ਆਣੀ ਆ, ਮੈਂ ਦੋ ਰੱਖਣੀਆਂ ਨੇ।
ਹੂੰ। ਅੱਛਾ। ਅੱਛਾ ਜੀ।
ਹਾਲਾਂਕਿ ਸਾਲੀ ਜਿਹੜੀ ਆ ਉਹਦੀ, ਉਹ ਨਹੀਂ ਮੰਨ ਰਹੀ, ਪਰ ਉਹ ਫਿਰ ਵੀ ਆਪਣੀ ਘਰ ਵਾਲੀ ਨੂੰ ਕਹਿ ਰਿਹਾ ਵੀ ਜੇ ਤੂੰ ਆਣਾ ਮੇਰੇ, ਜੇ ਤੂੰ ਮੇਰੇ ਵਸਣਾ, ਜੇ ਤੂੰ ਮੇਰੇ ਰਹਿਣਾ, ਤਾਂ ਆਪਣੀ ਭੈਣ ਨੂੰ ਲੈ ਕੇ ਆਈ।
ਹੂੰ।
ਇਹ ਸਮਾਜ ਨੂੰ ਸੇਧ ਕਿੱਥੋਂ ਮਿਲਦੀ ਆ? ਅਜਿਹੀਆਂ ਚੀਜ਼ਾਂ ਤੋਂ ਮਿਲਦੀ ਆ,
ਫਿਲਮਾਂ ਤੋਂ, ਫਿਲਮ ਜੀ।
ਅਜਿਹੀ ਫਿਲਮ ਤੋਂ
ਸੋਸ਼ਲ ਮੀਡੀਆ ਤੋਂ ਮਿਲਦੀ ਆ ਸੇਧ।
ਜੀ।
ਜਿਵੇਂ ਅਰਮਾਨ ਮਲਿਕ ਲਾ ਲਓ, ਅਰਮਾਨ ਮਲਿਕ ਨੇ ਦੋ
ਜੀ।
ਦੋ ਦੋ ਘਰ ਵਾਲੀਆਂ।
ਵਿਆਹ ਕਰਾਏ।
ਜੀ।
Punjab ਦੇ ਵਿੱਚ ਵੀ ਇੱਕ ਮੈਂ ਜੋੜਾ, ਉਹਨਾਂ ਦਾ ਨਾਂ ਨਹੀਂ ਜਾਣਦੀ, ਉਹਨਾਂ ਨੇ ਵੀ ਦੋ ਵਿਆਹ ਕਰਾਏ।
ਹੂੰ।
ਤੇ ਹੋਰ ਵੀ ਬਹੁਤ ਸਾਰੀਆਂ ਨੇ ਜੋ ਜਿਨ੍ਹਾਂ ਨੇ ਦੋ ਦੋ ਵਿਆਹ ਕਰਾਏ ਹੋਏ ਆ। ਪਰ ਕਿਤੇ ਨਾ ਕਿਤੇ ਉਹੀ ਗੱਲ ਹੈ ਕਿ ਜੇ ਇੱਕ ਜਣਾ ਕਰਾਂਦਾ ਨਾ, ਇੱਕ ਜਣੇ ਨੂੰ ਦੇਖ ਕੇ ਅਗਲਾ ਕਿ ਯਾਰ ਬਹੁਤ ਫੇਮਸ ਹੋ ਰਿਹਾ ਹਨਾ, ਲੋਕਾਂ ਦੇ ਵਿੱਚ ਉਹਦੀ ਪਹਿਚਾਣ ਬਣ ਰਹੀ ਹੈ, ਉਹਨੂੰ ਪੈਸਾ ਪੈਸਾ ਵੀ ਆਉਣਾ ਸ਼ੁਰੂ ਹੋ ਗਿਆ, ਤਾਂ ਫਿਰ ਦੂਜਾ ਬੰਦਾ ਆਟੋਮੈਟਿਕਲੀ ਸੋਚਦਾ ਅਸੀਂ ਵੀ ਕਰਾ ਲਏ, ਸਾਨੂੰ ਕੀ ਫਰਜ਼ ਫਰਕ ਪੈਂਦਾ ਹੈ।
ਦੂਜਾ ਵੀ। ਹੂੰ। ਹੂੰ। ਵੀ ਹਾਂ ਆਪਾਂ ਵੀ ਕਰੀਏ। ਜੀ ਮੈਮ।
ਲੋਕ ਫਿਰ ਇਹ ਨਹੀਂ ਦੇਖਦੇ ਹੈਗੇ ਕਿ ਸਾਡੇ ਸਾਡਾ ਬੱਚਿਆਂ ਤੇ ਉਸਦਾ ਕੀ ਅਸਰ ਹੋਏਗਾ, ਇਹ ਕਦੇ ਨਹੀਂ ਸੋਚਦੇ ਲੋਕ।
ਜਿਵੇਂ ਕਿ ਜਿਹੜੀ ਮੂਵੀ ਲਿਖੀ ਗਈ ਹੈ, ਰਾਈਟਰ ਅੰਬਰਦੀਪ ਵੱਲੋਂ ਲਿਖੀ ਗਈ ਹੈ, ਉਸ ਟਾਈਮ ਤੇ ਉਹਨਾਂ ਦੇ ਦਿਮਾਗ 'ਚ ਕੀ ਚੱਲ ਰਿਹਾ ਹੋਵੇਗਾ ਕਿ ਤਿੰਨ ਤਿੰਨ ਵਿਆਹ ਵਾਲੀ ਜਿਹੜੀ ਲਿਖਦੀ, ਪਹਿਲਾਂ ਦੋ ਵਿਆਹ।
ਮੈਨੂੰ ਮੈਂ ਵਰਸ਼ਾ ਇੱਥੇ ਕੱਟਣਾ ਚਾਹੂੰਗੀ, ਮੈਨੂੰ ਲੱਗਦਾ ਕਿ ਉਹਨਾਂ ਦਾ ਸੁਪਨਾ ਨਹੀਂ ਪੂਰਾ ਹੋਇਆ ਹੋਣਾ ਸ਼ਾਇਦ ਸ਼ਾਇਦ ਉਹ ਤਿੰਨ ਵਿਆਹ ਕਰਵਾਉਣਾ ਚਾਹੁੰਦੇ ਹੋਣਗੇ।
ਹਾਂ, ਉਹ ਵੀ ਤਿੰਨ ਵਿਆਹ ਸ਼ਾਇਦ ਕਰਵਾਉਣਾ ਚਾਹੁੰਦੇ ਸੀਗੇ।
ਸ਼ਾਇਦ ਉਹਨਾਂ ਨੇ ਆਪਣੀ ਜਿਹੜੀ ਕਹਿ ਸਕਦੇ ਹਾਂ ਕਿ ਖੁਆਇਸ਼ ਆ, ਉਹਨਾਂ ਨੇ ਫਿਲਮ ਦੇ ਜ਼ਰੀਏ ਪੂਰੀ ਕਰ ਲਿਆ।
ਹੂੰ, ਫਿਲਮ ਦੇ ਵਿੱਚ ਪੂਰੀ ਕੀਤੀ।
ਹੂੰ।
ਅਮਰਦੀਪ ਜ਼ਰੂਰ ਜੇ ਇਹ ਆਪਣੀ ਵੀਡੀਓ ਦੇਖਣ ਤਾਂ ਮੈਂ ਜ਼ਰੂਰ ਕਹੂੰਗੀ ਨਾ ਕਮੈਂਟ ਕਰਕੇ ਜ਼ਰੂਰ ਦੱਸਣ ਕਿ ਉਹਨਾਂ ਦੀ ਆਪਣੀ ਦਿਲ
ਹਾਂ।
ਹੂੰ
ਦੀ ਫੀਲਿੰਗ ਸੀਗੀ ਜਾਂ ਸਿਰਫ ਲੋਕਾਂ ਨੂੰ ਐਂਟਰਟੇਨ ਕਰਨ ਦੇ ਲਈ ਉਹਨਾਂ ਨੇ ਫਿਲਮ ਬਣਾ ਲਿਖੀ ਆ।
ਹੂੰ
ਪਰ ਮੈਨੂੰ ਲੱਗਦਾ ਜੇ ਲਿਖੀ ਵੀ ਸੀਗੀ ਤਾਂ ਫੈਮਿਲੀ, ਅਗਰ ਤੁਸੀਂ ਸੋਚਦੇ ਹੋ ਕਿ ਫੈਮਿਲੀ ਨੂੰ ਬੈਠ ਕੇ ਦੇਖਣੀ ਚਾਹੀਦੀ ਸੀ, ਤਾਂ ਡਬਲ ਮੀਨਿੰਗ ਗੱਲਾਂ ਉਹਨਾਂ ਨੂੰ ਜ਼ਰੂਰ ਕੱਟ ਦੇਣੀਆਂ ਚਾਹੀਦੀਆਂ ਸੀ ਜਾਂ ਨਹੀਂ ਬੋਲਣੀਆਂ ਚਾਹੀਦੀਆਂ
ਹੂੰ।
ਜੀ ਬਿਲਕੁਲ, ਉਸ ਵਿੱਚ ਕਿਉਂਕਿ ਬਹੁਤ ਹੀ ਜ਼ਿਆਦਾ ਡਬਲ ਮੀਨਿੰਗ ਗੱਲਾਂ ਵੀ ਕੀਤੀਆਂ ਗਈਆਂ ਜਿਹੜੀ ਬੱਚਿਆਂ ਨੂੰ ਨਹੀਂ ਸੁਣਨੀਆਂ ਚਾਹੀਦੀਆਂ।
ਸੀਗੀਆਂ। ਜੀ ਬਿਲਕੁਲ। ਵਰਸ਼ਾ, ਜੇ ਗੱਲ ਕਰੀਏ, ਜਿਵੇਂ ਤੁਸੀਂ ਕਿਹਾ ਕਿ ਅਮਰਦੀਪ ਅਮਰਦੀਪ ਦੇ ਜਿਹੜਾ ਮਨ ਦੇ ਵਿੱਚ ਕੀ ਪਤਾ ਉਹ ਚੱਲ ਰਿਹਾ ਹੋਵੇ ਕਿ ਬਈ ਮੈਂ ਤਿੰਨ ਤਿੰਨ ਵਿਆਹ ਕਰਾਣੇ ਸੀ ਆਪਣੀ ਖੁਆਇਸ਼ ਪੂਰੀ ਕਰਨ ਦੇ ਲਈ, ਸ਼ਾਇਦ ਉਹਨਾਂ ਨੇ ਫਿਲਮ ਲਿਖੀ ਹੋਣੀ ਹੈ ਜਾਂ ਉਹਨਾਂ ਦਾ ਕੋਈ ਅੱਗੇ ਖੁਆਇਸ਼ ਹੋਵੇਗੀ ਵੀ ਜਾਂ ਹੋਣੀ ਹੈ, ਅਸੀਂ ਕਹਿ ਨਹੀਂ ਸਕਦੇ।
ਹਾਂਜੀ,
ਪਰ ਜੇ ਇਹ ਵੀਡੀਓ ਸਾਡੀ ਦੇਖਣ ਤਾਂ ਕਮੈਂਟ ਜ਼ਰੂਰ ਕਰਨ, ਸਾਨੂੰ ਦੱਸਣ ਜ਼ਰੂਰ ਕਿ ਉਹਨਾਂ ਦੇ ਮਾਈਂਡ ਦੇ ਵਿੱਚ ਉਸ ਵਕਤ ਕੀ ਚੱਲ ਰਿਹਾ ਸੀ। ਪਰ ਇੱਕ ਗੱਲ ਇੱਥੇ ਵਰਸ਼ਾ ਮੈਂ ਹੋਰ ਜ਼ਰੂਰ ਕਹਿਣੀ ਚਾਹੂੰਗੀ, ਤੁਹਾਡੇ ਮਾਈਂਡ ਦੇ ਵਿੱਚ ਵੀ ਗਗਨ ਜ਼ਰੂਰ ਉਹ ਗੱਲ ਆਈ ਹੋਏਗੀ ਕਿ ਅਮਰਦੀਪ ਜਿਹੜੇ ਹੈਗੇ ਆ, ਉਹਨਾਂ ਦਾ ਮੁੰਡਾ ਜਿਹੜਾ ਹੈਗਾ, ਉਹਨਾਂ ਦੀ ਫਿਲਮ ਤਾਂ ਹਾਲਾਂਕਿ ਇੰਨੀ ਨਹੀਂ ਚੱਲੀ, ਪਰ ਉਹ ਮਸ਼ਹੂਰ ਕਿਹੜੀ ਗੱਲ ਕਰਕੇ ਹੋ ਗਏ, ਜਿਨ੍ਹਾਂ ਦੀ ਹੁਣ ਪਰੇਡ ਵੀ ਨਿਕਲ ਰਹੀ ਆ,
ਹੂੰ। ਜੀ। ਜੀ।
ਪਰੇਡ ਵੀ ਨਿਕਲ ਰਹੀ ਹੈ, ਗੇ ਪਰੇਡ।
ਜੀ।
ਗੇ ਪਰੇਡ ਵੀ ਨਿਕਲ ਰਹੀ ਆ, ਉਹਨਾਂ ਦੇ ਨਾਂ ਦੇ ਨਾਲ ਸੰਬੋਧਿਤ ਕੀਤਾ ਗਿਆ ਸੀ।
ਹੂੰ।
ਜਿਹੜਾ ਅਮਰਦੀਪ ਜਿਹੜੇ ਆ, ਉਦੋਂ ਉਹਨਾਂ ਨੂੰ ਬੜੀ ਦਰਦ ਹੋਇਆ ਸੀਗਾ, ਤਕਲੀਫ ਹੋਈ ਸੀ ਵੀ ਮੇਰੇ ਮੁੰਡੇ ਨੂੰ ਇਸ ਨਾਂ ਦੇ ਨਾਲ ਸੰਬੋਧਿਤ ਕੀਤਾ ਜਾ ਰਿਹਾ, ਮੇਰਾ ਮੁੰਡਾ ਬਿਲਕੁਲ ਸਹੀ ਆ, ਹੁਣ ਮੇਰਾ ਮੁੰਡਾ ਮੈਂਟਲੀ ਜਿਹੜਾ ਅਪਸੈਟ ਹੋ ਗਿਆ।
ਜੀ। ਹੂੰ।
ਪਰ ਕਿਤੇ ਨਾ ਕਿਤੇ ਤਿੰਨ ਘਰ ਵਾਲੀਆਂ ਇਸ ਤਰ੍ਹਾਂ ਦੀ, ਜੇ ਦੋ ਘਰ ਵਾਲੀਆਂ ਇੱਕ ਬੰਦੇ ਨੂੰ ਪਾਗਲ ਕਰ ਸਕਦੀਆਂ ਨੇ, ਸਭ ਤੋਂ ਵੱਡੀ ਗੱਲ ਮੈਂ ਇਹ ਕਹੂੰਗੀ ਕਿ ਜੇ ਦੋ ਘਰ ਵਾਲੀਆਂ ਇੱਕ ਬੰਦੇ ਨੂੰ ਪਾਗਲ ਕਰ ਸਕਦੀਆਂ ਨੇ ਉਸ ਫਿਲਮ ਦੇ ਵਿੱਚ, ਤਾਂ ਤੁਸੀਂ ਇਸ ਸਮਾਜ ਨੂੰ ਕਿਹੜੀ ਸੇਧ ਦੇ ਰਹੇ ਹੋ ਕਿ ਉਹ ਸਹੀ ਆ?
ਹੂੰ।
ਇਹ ਇਸ ਤਰ੍ਹਾਂ ਦੀ ਮੂਵੀ, ਇਸ ਤਰ੍ਹਾਂ ਦਾ ਕਨਸੈਪਟ ਲੈ ਕੇ ਆਉਣਾ Punjab ਦੇ ਵਿੱਚ ਸਹੀ ਆ?
ਹੂੰ,
ਜੇ ਤੁਹਾਡੀਆਂ ਉਸ ਪਹਿਲੀ ਮੂਵੀ ਦੇ ਵਿੱਚ ਦਿਖਾਇਆ ਗਿਆ ਤੇ ਦੋ ਘਰ ਵਾਲੀਆਂ ਨੇ ਘਰ ਵਾਲੇ ਨੂੰ ਪਾਗਲ ਕਰਤਾ, ਤਾਂ ਤਿੰਨ ਘਰ ਵਾਲੀਆਂ ਤੋਂ ਬਾਅਦ ਬੰਦੇ ਦਾ ਕੀ ਹੋਏਗਾ?
ਹੂੰ।
ਜਾਨ ਹੀ ਕੱਢ ਦੇਗੀ।
ਮੈਂਟਲੀ ਡਿਪਰੈਸ਼ਨ ਹੋ ਜਾਏਗਾ ਨਾ ਬੰਦਾ, ਮੈਂਟਲੀ ਡਿਸਟਰਬ ਹੋ ਜਾਏਗਾ।
ਜੀ।
ਖਰਚਾ ਚੱਕਣਾ, ਗੱਲਾਂ ਸੁਣਨੀਆਂ, ਬੱਚਿਆਂ ਨੂੰ ਸਾਂਭਣਾ, ਮਾਂ ਨੂੰ ਵੀ ਸਾਂਭਣਾ, ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਜੇ ਉਹਨਾਂ ਨੂੰ ਉਦੋਂ ਲੱਗਦਾ ਸੀਗਾ ਕਿ ਮੇਰੇ ਮੁੰਡੇ ਨੂੰ ਗਲਤ ਬੋਲਿਆ ਗਿਆ, ਮੇਰੇ ਮੁੰਡੇ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ, ਸਮਾਜ ਦੇ ਵਿੱਚ ਉਸਦੀ ਕੀ ਛਵੀ ਬਣ ਰਹੀ ਆ, ਤਾਂ ਫਿਰ ਜੇ ਇਹ ਮੂਵੀ ਉਹਨਾਂ ਨੇ ਲਿਖੀ ਸੀਗੀ ਤਾਂ ਕੁਝ ਸੋਚ ਸਮਝ ਕੇ ਲਿਖਦੇ।
ਹੂੰ। ਹੂੰ।
ਪਹਿਲੀ ਮੂਵੀ ਨੂੰ ਲੋਕਾਂ ਨੇ ਪਿਆਰ ਦਿੱਤਾ, ਮਜਬੂਰੀ ਸੀ ਉਸ ਦੇ ਵਿੱਚ, ਤੀਜਾ ਵਿਆਹ ਕਰਾਉਣਾ ਕੀ ਮਜਬੂਰੀ ਸੀ?
ਇਹਦੇ ਵਿੱਚ ਨਾ ਮੈਂ ਇੱਕ ਹੋਰ ਗੱਲ ਐਡ ਔਨ ਕਰਨੀ ਚਾਹੂੰਗੀ। ਇਹਦੇ ਵਿੱਚ ਨਾ ਇਹਦੇ ਵਿੱਚ ਇਹ ਵੀ ਦਿਖਾਇਆ ਗਿਆ ਹੈ ਕਿ ਦੋ ਵਿਆਹ ਕਰ ਕਰਦੇ ਆ ਪਹਿਲਾਂ, ਉਸ ਤੋਂ ਬਾਅਦ ਜਿਹੜੇ ਤੀਜੀ ਘਰ ਵਾਲੀ ਆ ਉਹ ਦੋ ਘਰ ਵਾਲੀਆਂ ਦੀ ਸਹਿਮਤੀ ਦੇ ਨਾਲ ਵਿਆਹ ਕਰਾਇਆ ਜਾਂਦਾ, ਕਿਉਂਕਿ ਉਹ ਉਹਨਾਂ ਨੂੰ ਜ਼ਮੀਨ ਦਾ ਲਾਲਚ ਹੁੰਦਾ। ਜ਼ਮੀਨ ਪਿੱਛੇ ਕੀ ਆਪਣੇ ਘਰ ਵਾਲੇ ਨੂੰ ਵੇਚ ਦੇਣਗੇ, ਤੀਜਾ ਵਿਆਹ ਕਰਵਾ ਦੇਣਗੇ ਉਹਨਾਂ ਦਾ।
ਦੇਖੋ, ਮੈਂ ਉਹੀ ਗੱਲ ਕਹਿ ਰਹੀ ਹਾਂ ਕਿ ਬਾਰ-ਬਾਰ ਇੱਕੋ ਗੱਲ ਆਪਾਂ ਕਹਿ ਰਹੇ ਹਾਂ ਗਗਨ, ਵਰਸ਼ਾ, ਕਿ ਜੇ ਤਾਂ ਸਮਾਜ ਨੂੰ ਤੁਸੀਂ ਸੇਧ ਦੇਣੀ ਆ, ਜਿਵੇਂ ਜੱਸੜ ਮੂਵੀ ਬਣਾ ਰਿਹਾ ਨਾ,
ਹੂੰ
ਹੂੰ।
ਜਾਂ ਫਿਰ ਜਿਵੇਂ ਆ ਸਾਡੀਆਂ ਇਤਿਹਾਸਕ ਮੂਵੀਆਂ ਨੇ ਜਾਂ ਸਾਡੇ ਇਤਿਹਾਸ ਨੂੰ ਪੇਸ਼ ਕੀਤਾ ਜਾ ਰਿਹਾ, ਇਸ ਤਰ੍ਹਾਂ ਦੀਆਂ ਫਿਲਮਾਂ ਬਣਾਉਣੀਆਂ ਚਾਹੀਦੀਆਂ ਨੇ ਜਿਸ ਦੇ ਨਾਲ ਸਾਡੇ ਬੱਚਿਆਂ ਨੂੰ ਕੁਝ ਸੇਧ ਮਿਲੇ,
ਜੀ
ਹੂੰ
ਸਿੱਖਣ ਨੂੰ ਮਿਲੇ, ਤਾਂ ਕਿ ਸਾਡੇ ਬੱਚੇ ਆ ਜਾਂ ਜਿਹੜੀ ਨੌਜਵਾਨ ਪੀੜ੍ਹੀ, ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੂੰ ਵੀ, ਸਾਨੂੰ ਵੀ ਬਹੁਤ ਚੀਜ਼ਾਂ ਨਹੀਂ ਪਤਾ ਹੋਣਗੀਆਂ, ਪਰ ਜਦੋਂ ਫਿਲਮ ਦੇ ਰੂਪ ਦੇ ਵਿੱਚ ਆ ਕੇ ਸਾਡੇ ਸਾਹਮਣੇ ਆਉਂਦੀਆਂ ਨੇ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਹੂੰ
ਤਾਂ ਇਹ ਮੂਵੀ ਕਿਤੇ ਨਾ ਕਿਤੇ ਨੌਜਵਾਨ ਪੀੜ੍ਹੀ ਤੇ ਗਹਿਰਾ ਅਸਰ ਪਾਏਗੀ, ਕੁੜੀਆਂ ਦੇ ਮਨ ਤੇ ਵੀ ਗਹਿਰਾ ਅਸਰ ਪਾਏਗੀ, ਮੁੰਡਿਆਂ ਦੇ ਮਨ ਤੇ ਵੀ ਗਹਿਰਾ ਅਸਰ ਪਾਏਗੀ। ਹਾਲਾਂਕਿ ਅਸੀਂ ਪੁਰਾਣੇ ਜ਼ਮਾਨੇ ਦੇ ਵਿੱਚ ਜੇ ਝਾਤ ਮਾਰ ਲਈਏ, ਸੁਣਿਆ ਹੋਣਾ ਅਸੀਂ ਵੀ ਕਿ ਜ਼ਮੀਨ ਦੇ ਖਾਤਰ ਲੇਡੀਜ਼ ਇਹੋ ਜਿਹਾ ਕਰਦੀਆਂ ਸੀ।
ਹੂੰ
ਪਹਿਲਾਂ ਤਾਂ ਇਹ ਵੀ ਹੁੰਦਾ ਸੀਗਾ ਕਿ ਘਰੇ ਇੱਕ ਔਰਤ ਆਂਦੀ ਸੀਗੀ, ਕਈ ਵਾਰ ਜੇਠ ਜਿਹੜਾ ਆ ਉਹ ਛੜਾ ਰਹਿੰਦਾ ਸੀ ਜਾਂ ਦਿਓਰ ਜਿਹੜਾ ਆ ਉਹ ਛੜਾ
ਹੂੰ
ਹੂੰ
ਰਹਿੰਦਾ ਸੀ, ਕਿਉਂਕਿ ਜ਼ਮੀਨ ਦਾ ਇਹ ਹੁੰਦਾ ਸੀ ਕਿ ਕਿੰਨੇ ਜਣੇ 'ਚ ਵੰਡ ਜਾਏਗੀ,
ਵੰਡ ਜਾਏਗੀ।
ਹੂੰ
ਉਹ ਨਾ ਵੰਡੇ। ਇਸ ਕਰਕੇ ਪਹਿਲਾਂ ਜ਼ਮਾਨੇ ਦੇ ਵਿੱਚ ਇਹੋ ਜਿਹਾ ਕੀਤਾ ਜਾਂਦਾ ਸੀ ਕਿ ਇੱਕ ਵਿਆਹ ਹੁੰਦਾ ਸੀ, ਪਰ ਇੱਥੇ ਤਾਂ ਤਿੰਨ ਤਿੰਨ ਵਿਆਹ ਹੋ ਰਹੇ ਨੇ ਬੰਦੇ ਨੂੰ, ਯਾਨੀ ਕਿ ਜੇ ਇੱਕ ਤਿੰਨ ਵਿਆਹ ਜਿਹਦੇ ਬੰਦੇ ਦੇ ਹੋ ਰਹੇ ਨੇ, ਉਹਦੇ ਕੋਲ ਇੱਕ ਕਮਰਾ ਆ, ਕੀ ਉਹ ਤਿੰਨ ਖਾਣ ਵੰਡ ਕੇ ਦਊਗਾ ਤਿੰਨਾਂ ਨੂੰ?
ਇਹ ਵੀ ਇੱਕੋ ਬੰਦੇ ਦੇ।
ਉਹਦੇ ਕੋਲ ਕੀ ਬਾਕੀ ਰਹਿ ਗਿਆ? ਯਾਨੀ ਕਿ ਅਸੀਂ ਸਮਾਜ ਨੂੰ ਜਿਹੜਾ ਆ ਚੰਗੀ ਸੇਧ ਨਹੀਂ ਦੇ ਰਹੇ ਇਸ ਫਿਲਮ ਦੇ ਜ਼ਰੀਏ। ਤਾਂ ਮੈਂ ਜ਼ਰੂਰ ਦਰਸ਼ਕਾਂ ਨੂੰ ਅਪੀਲ ਕਰੂੰਗੀ ਕਿ ਜਿਨ੍ਹਾਂ ਨੇ ਦੇਖਿਆ, ਟ੍ਰੇਲਰ ਦੇਖਿਆ, ਇੱਕ ਓਵਰ ਐਕਟਿੰਗ ਵੀ ਮੈਂ ਕਹੂੰਗੀ ਕਿ ਓਵਰ ਐਕਟਿੰਗ ਵੀ ਬਹੁਤ ਜ਼ਿਆਦਾ ਇਸ ਫਿਲਮ ਦੇ ਵਿੱਚ ਕੀਤੀ ਗਈ ਆ ਕਿ ਜਿਹੜੀਆਂ ਚੀਜ਼ਾਂ ਨੂੰ ਅਸੀਂ ਉਸ ਲੈਵਲ ਤੇ ਲਿਆ ਕੇ ਛੱਡ ਸਕਦੇ ਸੀ, ਉਹਨਾਂ ਨੂੰ ਬਹੁਤ ਜ਼ਿਆਦਾ ਹਾਈ ਕਰਕੇ ਦਿਖਾਇਆ ਗਿਆ।
ਹੂੰ
ਡਾਇਰੈਕਸ਼ਨ ਪੱਖੋਂ ਵੀ ਕਿਹਾ ਜਾ ਰਿਹਾ ਕਿ ਮੂਵੀ ਜਿਹੜੀ ਆ ਮਹਾ ਬਕਵਾਸ ਆ, ਡਾਇਰੈਕਸ਼ਨ ਵੀ ਜਿਹੜੀ ਅੱਛੀ ਨਹੀਂ ਹੋਈ, ਸਕ੍ਰਿਪਟ ਦਾ ਅਸੀਂ ਮੰਨ ਹੀ ਰਹੇ ਹਾਂ ਕਿ ਡਬਲ ਮੀਨਿੰਗ ਗੱਲਾਂ ਨੇ ਵਿੱਚ ਤੇ ਜੋ ਇਸ ਦੇ ਵਿੱਚ ਪੇਸ਼ ਕੀਤਾ ਗਿਆ ਉਹ ਸਹੀ ਨਹੀਂ ਹੈਗਾ। ਤੇ ਨਾਲ ਦੀ ਨਾਲ ਜੇ ਓਵਰ ਐਕਟਿੰਗ ਦੀ ਗੱਲ ਕਰ ਲਈਏ, ਹਾਂ ਹਾਸੀ ਮਜ਼ਾਕ ਥੋੜਾ ਬਹੁਤਾ ਹੋ ਸਕਦਾ, ਬਟ ਇੱਥੇ ਮੈਨੂੰ ਲੱਗਦਾ ਕਿ ਜਿਵੇਂ ਕਈ ਵਾਰ ਕਪਿਲ ਸ਼ਰਮਾ ਡਬਲ ਮੀਨਿੰਗ ਕਰਕੇ ਸਭ ਲੋਕਾਂ ਨੂੰ ਹਸਾ ਦਿੰਦਾ ਛੋਟੀ ਜਿਹੀ ਗੱਲ ਕਰਕੇ, ਤਾਂ ਇਸ ਫਿਲਮ ਦੇ ਵਿੱਚ ਵੀ ਉਹ ਕੋਸ਼ਿਸ਼ ਕੀਤੀ ਗਈ ਹੈ ਕਿ ਡਬਲ ਮੀਨਿੰਗ ਗੱਲ ਕਰ ਦੋ ਜੀ, ਲੋਕ ਸਾਰੇ ਹੱਸ ਪੈਣਗੇ, ਕਿਉਂਕਿ ਨੌਜਵਾਨ ਪੀੜ੍ਹੀ ਹਮੇਸ਼ਾ ਜਦੋਂ ਡਬਲ ਮੀਨਿੰਗ ਗੱਲ ਆਪਣੇ ਵਿੱਚ ਵੀ ਕਈ ਵਾਰ ਹੋ ਜਾਂਦੀ ਹੈ, ਅਸੀਂ ਹੱਸ ਹੀ ਪੈਂਦੇ ਹਾਂ,
ਜੀ। ਹੂੰ
ਬਟ ਇਸ ਹਿਸਾਬ ਦੇ ਨਾਲ ਤਾਂ ਪੰਜਾਬੀਆਂ ਨੂੰ ਬੇਵਕੂਫ ਸਮਝਿਆ ਜਾ ਰਿਹਾ ਨਾ, ਕਿਉਂਕਿ ਕੋਈ ਵੀ ਡਬਲ ਮੀਨਿੰਗ ਗੱਲ ਕਹਿ ਦੋ, ਦਰਸ਼ਕਾਂ ਤੇ ਹਾਸੀ ਪੈਣਾ, ਚਾਹੇ ਜੋ ਮਰਜ਼ੀ ਕਹੋ।
ਤਾਂ ਨਾਰਮਲ ਜੀ ਗੱਲ ਆ। ਹਾਂ ਹੂੰ ਬਿਲਕੁਲ ਬਿਲਕੁਲ, ਮੈਂ ਵੀ ਗੱਲ ਕਹਿਣਾ ਚਾਹੂੰਗੀ ਦਰਸ਼ ਸਾਨੂੰ ਬਹੁਤ ਸੋਚ ਸਮਝ ਕੇ ਫਿਲਮਾਂ ਚੂਜ਼ ਕਰਨੀਆਂ ਚਾਹੀਦੀਆਂ ਨੇ, ਸਾਨੂੰ ਬਹੁਤ ਸੋਚ ਸਮਝ ਕੇ ਥੀਏਟਰ ਦੇ ਵਿੱਚ ਜਾ ਕੇ ਉਹ ਫਿਲਮ ਦੇਖਣੀ ਚਾਹੀਦੀ ਆ ਜਿੱਥੇ ਅਸੀਂ ਪਰਿਵਾਰ ਦੇ ਨਾਲ ਉਹ ਫਿਲਮ ਬੈਠ ਕੇ ਦੇਖ ਸਕੀਏ, ਸਾਨੂੰ ਕੋਈ ਸੇਧ ਮਿਲ ਸਕੇ। ਪਰ ਮੈਨੂੰ ਨਹੀਂ ਲੱਗਦਾ ਕਿ ਅਜਿਹੀਆਂ ਫਿਲਮਾਂ ਨੂੰ ਸਾਨੂੰ ਦੇਖਣਾ ਵੀ ਚਾਹੀਦਾ।
ਜੀ।
ਸੋ ਇਸੇ ਅਸੀਂ ਗੱਲਬਾਤ ਕੀਤੀ Saunkan Saunkne ਦੋ ਨੂੰ ਲੈ ਕੇ। ਜੇ ਤੁਸੀਂ ਵੀ ਦੇਖਣ ਜਾ ਰਹੇ ਹੋ ਤਾਂ ਆਪਣੇ ਵਿਚਾਰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਮੂਵੀ ਕਿੱਦਾਂ ਦੀ ਲੱਗੀ ਹੈ, ਜਾਂ ਨਹੀਂ ਦੇਖੀ ਤਾਂ ਕਦੋਂ ਦੇਖਣ ਜਾ ਰਹੇ ਹੋ।